ਪੰਜਾਬੀ ਦੀ ਇੱਕ ਕਹਾਵਤ ਹੈ, ਲੋੜ ਕਾਢ ਦੀ ਮਾਂ ਹੈ। ਬਿਲਕੁਲ ਜੀ, ਜਿਵੇਂ ਤੁਸੀਂ ਇਸ ਵੀਡੀਓ ਦੇ ਵਿੱਚ ਵੇਖ ਰਹੇ ਹੋ, ਹੋਮਮੇਡ ਬਾਥਰੂਮ ਜਾਣ ਵਾਸਤੇ ਇੱਕ ਕੁਰਸੀ ਜਿਹੀ ਬਣਾਈ ਗਈ ਹੈ, ਜਿਹੜਾ ਤਸਵੀਰਾਂ ਦੇ ਵਿੱਚ ਇਹ ਭਾਈ ਸਾਹਿਬ ਹੋਰੀਂ ਗੁਲਾਬੀ ਪੱਗ ਵਾਲੇ ਦਿਸ ਰਹੇ ਨੇ, ਜਿਨ੍ਹਾਂ ਦਾ ਨਾਮ ਛਿੰਦਾ ਦੱਸਿਆ ਜਾ ਰਿਹਾ ਹੈ ਇਸ ਵੀਡੀਓ ਦੇ ਵਿੱਚ। ਤੇ ਜਿਹੜੇ ਭਾਈ ਸਾਹਿਬ ਹੋਣੀ ਸਰਦਾਰ ਲਖਵਿੰਦਰ ਸਿੰਘ ਹੋਰੀਂ ਗੱਲਬਾਤ ਕਰ ਰਹੇ ਨੇ। ਸੋ ਸਾਡੀ ਇਹ ਕੋਸ਼ਿਸ਼ ਸੀ ਕਿ ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਲੋਕ ਨੇ, ਖਾਸ ਕਰਕੇ ਬਜ਼ੁਰਗ, ਤੇ ਇਸ ਦੇ ਨਾਲ ਨਾਲ ਉਹ ਲੋਕ ਜਿਹੜੇ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਦੇ ਦੌਰਾਨ ਕਈ ਵਾਰੀ ਸਰੀਰ ਨੂੰ ਕਾਫੀ ਗੰਭੀਰ ਸੱਟਾਂ ਲੱਗਦੀਆਂ ਨੇ, ਲੱਤਾਂ ਬਾਹਾਂ ਟੁੱਟ ਜਾਂਦੀਆਂ ਨੇ। ਸੋ ਜਿਹੜੇ ਲੋਕਾਂ ਨਾਲ ਅਜਿਹਾ ਹਾਦਸਾ ਵਾਪਰਦਾ ਹੈ, ਉਹਨਾਂ ਵਾਸਤੇ ਬਾਥਰੂਮ ਜਾਣਾ ਕਾਫੀ ਜ਼ਿਆਦਾ ਵੱਡੀ ਸਮੱਸਿਆ ਬਣ ਜਾਂਦਾ ਹੈ। ਸੋ ਇਸ ਵੀਰ ਨੇ, ਜਿਹੜੇ ਗੁਲਾਬੀ ਪੱਗ ਵਾਲੇ ਨੇ, ਇਹਨਾਂ ਨਾਲ ਹਾਦਸਾ ਵਾਪਰਿਆ ਸੀ, ਇਹਨਾਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਸਨ। ਉਸ ਸਮੇਂ ਦੇ ਦੌਰਾਨ ਉਹ ਮੁਸ਼ਕਲ ਭਰਿਆ ਸਮਾਂ ਜਿਹੜਾ ਇਹਨਾਂ ਦੇ ਪਰਿਵਾਰ ਤੇ ਗੁਜ਼ਰਿਆ, ਇਹਨਾਂ ਤੇ ਗੁਜ਼ਰਿਆ। ਸੋ ਉਸ ਦੇ ਚੱਲਦੇ ਹੀ ਇਹਨਾਂ ਨੂੰ ਇੱਕ ਕੁਰਸੀ ਦਾ ਇੱਕ ਕੱਟ ਕੇ ਉਸ ਨੂੰ ਕੋਈ ਇਸ ਤਰ੍ਹਾਂ ਜੁਗਾੜ ਬਣਾਇਆ ਸੀ, ਜਿਹੜਾ ਕਾਫੀ ਜ਼ਿਆਦਾ ਸਮੱਸਿਆ ਪੈਦਾ ਹੁੰਦੀ ਸੀ। ਉਹ ਕਾਫੀ ਹਲਕਾ ਹੁੰਦਾ, ਜਿਸ ਦੇ ਵਿੱਚ ਇੱਕ ਵਿਅਕਤੀ ਦੁਆਰਾ ਫੇਰ ਦੁਬਾਰੇ ਡਿੱਗਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਸੋ ਇਹ ਜਿਵੇਂ ਹੀ ਠੀਕ ਹੋਏ ਨੇ ਤਾਂ ਇਹਨਾਂ ਨੇ ਇਹ ਹੋਮਮੇਡ ਕੁਰਸੀ ਬਣਾਈ ਹੈ, ਟਾਇਲਟ ਸ਼ੀਟ ਬਣਾਈ ਹੈ, ਜਿਸ ਦੇ ਵਿੱਚ ਕੋਈ ਵੀ ਬਜ਼ੁਰਗ ਹੈ ਜਾਂ ਫਿਰ ਕੋਈ ਸੱਟ ਫੇਟ ਲੱਗੀ ਹੈ, ਕੋਈ ਮਰੀਜ਼ ਹੈ, ਉਹ ਬੜੇ ਆਰਾਮ ਨਾਲ ਨੇੜੇ ਹੀ ਆਪਣੇ ਮੰਜੇ ਜਾਂ ਬੈੱਡ ਤੋਂ ਉੱਠ ਕੇ ਇਸ ਦੇ ਉੱਪਰ ਬੈਠ ਕੇ ਬੜੇ ਆਰਾਮ ਨਾਲ ਬਾਥਰੂਮ ਕਰ ਸਕਦਾ ਹੈ, ਪਿਸ਼ਾਬ ਕਰ ਸਕਦਾ ਹੈ, ਜਾਂ ਫਿਰ ਕੋਈ ਹਾਜਤ ਜਾਣਾ ਉਹਨਾਂ ਨੇ, ਉਹ ਲੈਟਰਿਨ ਵਗੈਰਾ ਕਰ ਸਕਦਾ ਹੈ। ਤੇ ਜਦੋਂ ਸਵੇਰ ਵੇਲੇ ਉਹ ਵਿਅਕਤੀ ਵਿਸ਼ੇਸ਼ ਜਿਸ ਦੇ ਨਾਲ ਕੋਈ ਸਮੱਸਿਆ ਆਈ ਹੈ ਜਾਂ ਫਿਰ ਕੋਈ ਬਜ਼ੁਰਗ ਹੈ, ਉਹ ਸਵੇਰੇ ਉੱਠ ਕੇ ਇਹ ਜਿਹੜਾ ਡੱਬਾ ਹੈ ਉਸ ਨੂੰ ਖਾਲੀ ਕਰ ਸਕਦਾ ਹੈ। ਕਈ ਵਾਰੀ ਕੀ ਹੁੰਦਾ ਹੈ, ਕੁਝ ਘਰ ਅਜਿਹੇ ਵੀ ਨੇ ਜਿਨ੍ਹਾਂ ਦੇ ਵਿੱਚ ਦੋ ਬਜ਼ੁਰਗ ਹੀ ਰਹਿੰਦੇ ਨੇ ਤੇ ਕਈ ਵਾਰੀ ਨਿਗਾਹ ਦੀ ਸਮੱਸਿਆ ਹੁੰਦੀ ਹੈ, ਐਨਕ ਲੱਗੀ ਹੁੰਦੀ ਹੈ ਜਾਂ ਨਿਗਾਹ ਬਿਲਕੁਲ ਹੀ ਕੰਮ ਨਹੀਂ ਕਰਦੀ। ਸੋ ਇੱਕ ਅੰਦਾਜ਼ੇ ਨਾਲ ਵੀ ਉਹ ਵਿਅਕਤੀ, ਉਹ ਬਜ਼ੁਰਗ ਜਾਂ ਫਿਰ ਕੋਈ ਵੀ ਵਿਅਕਤੀ ਵਿਸ਼ੇਸ਼ ਜਿਨ੍ਹਾਂ ਦੀ ਨਿਗਾਹ ਦੀ ਸਮੱਸਿਆ ਹੈ ਜਾਂ ਕੋਈ ਹੋਰ ਸਮੱਸਿਆ ਹੈ, ਬਿਰਧ ਸਰੀਰ ਹੈ, ਕਮਜ਼ੋਰ ਸਰੀਰ ਹੈ, ਸੋ ਉਹ ਆਪਣੇ ਸਾਥੀ ਦੀ ਵੀ ਮਦਦ ਕਰ ਸਕਦਾ ਜਾਂ ਖੁਦ ਵੀ ਕੋਈ ਵਿਅਕਤੀ ਵਿਸ਼ੇਸ਼ ਉੱਠ ਕੇ ਇਸ ਦੇ ਉੱਪਰ ਬੜੇ ਆਰਾਮ ਨਾਲ ਆਪਣਾ ਪੇਟ ਸਾਫ਼ ਕਰ ਸਕਦਾ ਹੈ, ਬਾਥਰੂਮ ਕਰ ਸਕਦਾ ਹੈ। ਤਾਂ ਹੋਰ ਤਾਂ ਹੋਰ ਇਸ ਮਜ਼ਬੂਤ ਕੁਰਸੀ ਦੇ ਪਿਛਲੇ ਪਾਸੇ ਹੀ ਇੱਕ ਡੱਬੇ ਨੂੰ ਕੱਟ ਕੇ ਉਸ ਦੇ ਵਿੱਚ ਟੂਟੀ ਫਿੱਟ ਕਰਕੇ ਪਾਣੀ ਵਾਲੀ, ਪਾਣੀ ਦਾ ਵੀ ਪ੍ਰਬੰਧ ਕੀਤਾ ਗਿਆ ਤੇ ਇਸ ਦੇ ਨਾਲ ਸਾਬਣ ਆਦਿ ਰੱਖਣ ਵਾਸਤੇ ਵੀ ਜਗ੍ਹਾ ਬਣਾਈ ਗਈ ਹੈ ਤਾਂ ਕਿ ਹੱਥ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਉਹ ਵਿਅਕਤੀ ਜਿਸ ਦੇ ਨਾਲ ਕੋਈ ਹਾਦਸਾ ਹੋਇਆ ਜਾਂ ਬਜ਼ੁਰਗ ਹੈ, ਉਹ ਆਪਣੇ ਨੇੜੇ ਹੀ ਪਏ ਮੰਜੇ ਤੇ, ਬੈੱਡ ਤੇ ਆਰਾਮ ਨਾਲ ਜਾ ਕੇ ਬੈਠ ਸਕਦਾ ਹੈ, ਆਰਾਮ ਕਰ ਸਕਦਾ ਹੈ। ਤੇ ਜੇਕਰ ਰਾਤ ਬਰਾਤ ਜਾਂ ਫਿਰ ਠੰਡ ਦੇ ਦਿਨਾਂ ਦੇ ਦੌਰਾਨ ਬਹੁਤ ਜ਼ਿਆਦਾ ਠੰਡ ਹੁੰਦੀ ਹੈ, ਜਦੋਂ ਕਿ ਚੰਗੇ ਭਲੇ ਬੰਦੇ ਨੂੰ ਉੱਠਣਾ ਕਾਫੀ ਮੁਸ਼ਕਲ ਲੱਗਦਾ ਠੰਡ ਦੇ ਦੌਰਾਨ, ਸੋ ਬਜ਼ੁਰਗਾਂ ਵਾਸਤੇ ਹੋਰ ਵੀ ਸਮੱਸਿਆ ਹੁੰਦੀ ਹੈ ਤੇ ਮਰੀਜ਼ਾਂ ਵਾਸਤੇ ਹੋਰ ਵੀ ਵੱਡੀ ਸਮੱਸਿਆ ਬਣ ਜਾਂਦੀ ਹੈ, ਜਿਸ ਦੀਆਂ ਲੱਤਾਂ ਬਾਹਾਂ ਕਿਸੇ ਹਾਦਸੇ ਦੇ ਵਿੱਚ ਟੁੱਟ ਜਾਂਦੀਆਂ ਨੇ, ਹਾਦਸੇ ਦਾ ਸ਼ਿਕਾਰ ਹੋ ਜਾਂਦਾ। ਕਈ ਵਾਰੀ ਪਰਿਵਾਰ ਦੇ ਜੀਅ ਘੱਟ ਹੁੰਦੇ ਨੇ, ਥੋੜ੍ਹੇ ਜੀਅ ਹੁੰਦੇ ਨੇ, ਜਾਂ ਕੋਈ ਮਜਬੂਰ ਹੁੰਦਾ, ਜਾਂ ਕਈ ਵਾਰੀ ਨੂੰਹ ਧੀ ਹੁੰਦੀ ਹੈ ਜਾਂ ਧੀ ਧਿਆਣੀਆਂ ਹੁੰਦੀਆਂ ਨੇ, ਉਹਨਾਂ ਨੂੰ ਹੋਰ ਵੀ ਸਮੱਸਿਆ ਹੁੰਦੀ ਹੈ ਇਸ ਤਰ੍ਹਾਂ ਨਾਲ ਲੱਗ ਕੇ, ਜਾਂ ਫਿਰ ਭਾਰੀ ਸਰੀਰ ਹੈ ਜਾਂ ਫਿਰ ਕੋਈ ਬੱਚਾ ਹੈ, ਉਸ ਨੂੰ ਦੂਜੇ ਦੀ ਮਦਦ ਨਹੀਂ ਕੀਤੀ ਜਾਂਦੀ। ਸੋ ਕਹਿਣ ਤੋਂ ਭਾਵ ਆਲ ਇਨ ਵਨ ਵਾਲਾ ਕੰਮ ਹੈ। ਤੇ ਇਹ ਜਿਹੜੇ ਮਿਸਤਰੀ ਸਾਹਿਬ ਨੇ, ਜਿਹੜੇ ਇਹ ਖੁਦ ਮਰੀਜ਼ ਸਨ, ਜਿਨ੍ਹਾਂ ਦੇ ਦਿਮਾਗ 'ਚ ਇਹ ਫੁਰਨਾ ਫੁਰਿਆ ਤੇ ਉਹਨਾਂ ਨੇ ਇਹ ਕਾਢ ਕੱਢੀ, ਇਹਨਾਂ ਦਾ ਧੰਨਵਾਦ ਕਰਨਾ ਵੀ ਬਣਦਾ ਹੈ। ਸੋ ਦੋਸਤੋ, ਅਸੀਂ ਸੋਚਿਆ ਕਿਉਂਕਿ ਇਹ ਇੱਕ ਬੜਾ ਚੰਗਾ ਉਪਰਾਲਾ, ਤਾਂ ਅਸੀਂ ਸੋਚਿਆ ਕਿਉਂ ਨਾ ਆਪ ਸਭ ਤੱਕ ਇਸ ਨੂੰ ਸਾਂਝਾ ਕੀਤਾ।
ਟਾਈਲਾਂ ਟੂਲਾਂ ਟੁੱਟ ਜਾਂਦੀਆਂ ਆ, ਪੱਤੀ ਲਾਤੀ ਆਪਾਂ 1.5 ਇੰਚੀ।
ਅੱਛਾ ਜੀ।
ਤੇ ਇਹਦੇ ਨਾਲ ਦੇਸੀ ਬੋਰੀ ਰੱਖ ਕੇ, ਮੰਨ ਲਾ ਵੀ ਕੋਈ ਭਾਵੇਂ 50 ਲੱਖ ਵਾਲੀ ਕੋਠੀ 'ਚ ਰੱਖ ਲਓ, ਟਾਈਲਾਂ ਨੂੰ ਪੱਥਰ ਨੂੰ ਕੋਈ ਫਰਕ ਨਹੀਂ ਪਊਗਾ। ਇਹਦੇ ਥੱਲੇ ਬੋਰੀ ਵਿਛਾ ਲਓ ਦੇਸੀ, ਜਿਹੜੀ ਆਪਣੀ ਹੁੰਦੀ ਖੰਡ ਵਾਲੀ।
ਠੀਕ ਹੈ ਜੀ।
ਤੇ ਉਹਦੇ ਵਿੱਚ ਆਪਾਂ ਇਹ ਸੋਚਿਆ ਵੀ ਹੱਥ ਕਿੱਥੋਂ ਧੋਣੇ ਆ, ਵੀ ਬਜ਼ੁਰਗਾਂ ਕੋਲੋਂ ਤਾਂ ਜਾਣਾ ਹੋਵੇ ਤਾਂ ਬਾਥਰੂਮ ਆਪਣੇ ਬੜੀ ਦੂਰ ਹੁੰਦੇ, ਠੰਡ ਬੜੀ ਹੁੰਦੀ, ਗਰਮੀ ਬੜੀ ਹੁੰਦੀ ਆ।
ਅੱਛਾ ਜੀ। ਠੀਕ ਹੈ ਜੀ।
ਤੇ ਆਹ ਪਾਣੀ ਦੀ ਸਹੂਲਤ ਲਾਤੀ ਆ, ਸਾਬਣ ਆ।
ਅੱਛਾ ਜੀ।
ਇੱਥੋਂ ਹੱਥ ਧੋ, ਪਾਣੀ ਛੱਡੋ ਤੇ ਹੱਥ ਇੱਥੋਂ ਐਂ ਪੂੰਝੋ।
ਅੱਛਾ ਜੀ।
ਤੇ ਆਹ ਆਪਦਾ ਮੰਜਾ ਇੱਥੋਂ ਫੜ ਕੇ ਬਹੋ।
ਠੀਕ ਹੈ ਜੀ।
ਇਸ ਤਰ੍ਹਾਂ ਲੰਮੇ ਪੈ ਜਾਓ।
ਅੱਛਾ।
ਪਹਿਲਾਂ ਮੇਰਾ ਖਿਆਲ ਸੀਗਾ ਵੀ ਮੈਂ ਆਹ ਇਕੱਲਾ ਬਣਾਵਾਂ।
ਅੱਛਾ ਜੀ।
ਫਿਰ ਮੈਂ ਕਿਹਾ ਬਜ਼ੁਰਗਾਂ ਦੀਆਂ ਬਾਹਾਂ ਕਮਜ਼ੋਰ ਹੁੰਦੀਆਂ।
ਅੱਛਾ ਜੀ।
ਕਿਉਂ ਪਹਿਲਾਂ ਆਪਾਂ ਨੂੰ ਪਾਲਿਆ, ਫਿਰ ਆਪਣੇ ਬੱਚਿਆਂ ਨੂੰ ਪਾਲਿਆ।
ਠੀਕ ਹੈ ਜੀ।
ਮਹਾਰਾਜ ਨੇ ਹੋਰ ਉਮਰਾਂ ਦਿੱਤੀ ਤੇ ਆਪਣੀ ਤੀਜੀ ਪੀੜ੍ਹੀ ਵੀ ਪਾਲਣਗੇ ਉਹ।
ਹਾਂਜੀ, ਹਾਂਜੀ।
ਤੇ ਅੱਜ ਆਪਾਂ ਸਿਆਣੇ ਬਣ ਗਏ, ਆਹ 250 ਦੀ ਕੁਰਸੀ ਲਿਆ ਕੇ ਆਪਾਂ ਰੱਖ ਦਿੰਦੇ ਉਹਨਾਂ ਵਾਸਤੇ।
ਠੀਕ ਹੈ ਜੀ।
ਜਿਹਦਾ ਭਰੋਸਾ ਹੀ ਨਹੀਂ ਕਦੋਂ ਟੁੱਟ ਕੇ ਉਹਨਾਂ ਨੇ ਥੱਲੇ ਡਿੱਗ ਪੈਣਾ ਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟ ਜਾਣੀ ਆ।
ਹਾਂਜੀ, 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 ਠੀਕ ਹੈ।
ਤੇ ਪੈਸੇ ਦੀ ਕੋਈ ਕਮੀ ਨਹੀਂ ਕਿਸੇ ਕੋਲ, ਇੱਕ ਸਮਝ ਦੀ ਕਮੀ ਆ।
ਅੱਛਾ ਜੀ।
ਤੇ ਇਹਦੇ ਉੱਤੇ ਜਿਵੇਂ ਮਰਜ਼ੀ ਇਸ ਤਰ੍ਹਾਂ ਬਹੋ, ਇਹ ਆ ਢੂਈ ਲਾਓ, ਆਨੰਦ ਲਓ, ਐ ਇੱਥੇ ਸਹਾਰਾ ਲੈ ਕੇ।
ਅੱਛਾ ਜੀ।
ਐ ਉੱਠੋ, ਗੇੜਾ ਕੱਢੋ, ਬਸ ਇੱਥੋਂ ਆਪਦਾ ਹੱਥ ਧੋ ਕੇ, ਸਾਬਣ ਲਾ ਕੇ, ਪੂੰਝੋ, ਆਪਦਾ ਇੱਥੇ ਬੈਠੋ, ਇਹ ਤੜਕੇ ਉੱਠੋ ਤੇ ਆਪਦਾ ਆਹ ਲੈ ਜਾਓ।
ਅੱਛਾ ਜੀ।
2010 ਚ ਮੇਰੇ ਤੇ ਬੜਾ ਮਾੜਾ ਟਾਈਮ ਆਇਆ, ਇਹ ਸਾਰੀਆਂ ਲੱਤਾਂ ਬਾਹਾਂ ਟੁੱਟ ਗਈਆਂ ਸੀਗੀਆਂ।
ਅੱਛਾ, ਅੱਛਾ ਜੀ, ਤੇ ਠੀਕ ਹੈ ਜੀ।
ਇਹ ਕੁਰਸੀ ਬੜੇ ਨਸੀਬ ਵਾਲਿਆਂ ਨੂੰ ਜੁੜਦੀ, ਮੈਨੂੰ ਜੁੜੀ ਨਹੀਂ, ਬੜਾ ਪੈਸਾ ਸੀ ਘਰੇ।
ਅੱਛਾ ਜੀ।
ਫਿਰ ਵੀ ਨਹੀਂ ਜੁੜੀ ਸੀ।
ਅੱਛਾ ਜੀ।
ਇਹ ਮਾਂ ਪਿਓ ਭਾਗਾਂ ਵਾਲਾ ਹੁੰਦਾ ਜਿਹਨੂੰ ਵਧੀਆ ਕੁਰਸੀ ਜੁੜਦੀ ਆ।
ਅੱਛਾ ਜੀ, ਮੈਂ ਇਹ ਪੁੱਛਣਾ ਚਾਹੁੰਦਾ, ਜੋ ਇਹ ਪ੍ਰੋਜੈਕਟ ਤੁਸੀਂ ਤਿਆਰ ਕੀਤਾ ਹੈ, ਇਹ ਤੁਸੀਂ ਖੁਦ ਆਪ ਘਰੇ ਤਿਆਰ ਕੀਤਾ ਜੀ?
ਸਾਹਿਬ ਜੀ, ਘਰੇ ਆ ਤੇਲ ਵਾਲੀਆਂ ਪੀਪੀਆਂ, ਆਪਾਂ ਕਿਹੜਾ ਕੋਈ ਮੁੱਲ ਲਿਆਂਦਾ।
ਅੱਛਾ ਜੀ।
ਆਹ ਮੰਗਲੈਲ ਵਾਲਾ ਲੀਟਰ ਆ।
ਅੱਛਾ ਜੀ।
ਆਹ ਆਪਣੇ ਜਿਪਸੀ ਦੇ ਤੇਲ ਪਾਈ ਦਾ।
ਅੱਛਾ ਜੀ।
ਆਹ ਸਾਰੀਆਂ ਆਪਦਾ ਕੋਈ ਨੀ ਮੁੱਲ ਆ, ਸਰੀਆ ਆਪਣਾ ਵਰ ਗਿਆ ਸੀਗਾ, ਉਹ ਲਾਤਾ। ਪਾਈਪਾਂ ਆਪਣੀਆਂ ਜਿਪਸੀ ਦੀਆਂ ਪਈਆਂ ਸੀਗੀਆਂ।
ਅੱਛਾ ਜੀ।
ਮੁੱਲ ਤਾਂ ਆਪਾਂ ਲਿਆ ਹੀ ਕੁਛ ਨਹੀਂਗਾ।
ਠੀਕ ਹੈ।
ਆਹ ਜਿਹੜਾ ਫਰੇਮ ਸੀਗਾ, ਉਹ ਆਪਾਂ ਆਹ ਬਜ਼ਾਰੂ ਕੁਰਸੀ ਦਾ ਲਾਹ ਕੇ ਲਾਤਾ।
ਅੱਛਾ ਜੀ।
ਮੈਂ ਤਾਂ ਉਹਨਾਂ ਨੂੰ ਜਾਣਾ ਵੀਰਾਂ ਨੂੰ ਵੀ ਜਿੱਥੇ 300 ਲੈਣਾ ਉੱਥੇ 1000 ਲੈ ਲਓ, ਪਰ ਪੈਪ ਮਜ਼ਬੂਤ ਲਾਓ।